ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਪੁਲਿਸ ਦੀ ਪੀਸੀਆਰ ਟੀਮ ਨੂੰ ਉਸ ਟਾਈਮ ਬਹੁਤ ਵੱਡੀ ਕਾਮਯਾਬੀ ਹਾਸਿਲ ਹੋਈ ਜਦੋਂ ਉਹਨਾਂ ਨੂੰ ਸੂਚਨਾ ਮਿਲੀ ਕਿ ਕੋਰੀਅਰ ਦੀ ਆੜ ਦੇ ਵਿੱਚ ਚਾਈਨਾ ਡੋਰ ਦੀ ਸਪਲਾਈ ਹੋ ਰਹੀ ਹੈ ਤੇ ਪੁਲਿਸ ਨੇ ਮੌਕੇ ਤੇ ਜਾ ਕੇ ਚੈਕਿੰਗ ਕੀਤੀ ਗਈ ਤੇ ਉਹਨਾਂ ਦੇ ਕੋਲੋਂ 64 ਗੱਟੇ ਬਰਾਮਦ ਕੀਤੇ ਗਏ ਅਤੇ ਇੱਕ ਬੰਦੇ ਨੂੰ ਕੀਤਾ ਗਿਆ ਕਾਬੂ। ਇਸ ਸੰਬੰਧ ਵਿੱਚ ਆਪਾਂ ਸਮਾਜ ਸੇਵੀ ਨਾਲ ਵੀ ਗੱਲਬਾਤ ਅਤੇ ਡੀਐਸਪੀ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਅਤੇ ਕੀ ਜਿਹੜਾ ਚਾਈਨਾ ਡੋਰ ਦਾ ਇਸਤੇਮਾਲ ਕਰ ਰਹੇ ਤੇ ਜਿਹੜੇ ਵੇਚ ਰਹੇ ਆ ਉਹਨਾਂ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਆ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਕੀ ਨਾਮ ਹੈ ਤੁਹਾਡਾ?
ਮੈਂ ਮਨਦੀਪ ਕੌਰ ਸਿੱਧੂ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਥੇ ਚਾਈਨਾ ਡੋਰ ਦਾ ਪਕੜੀ ਗਈ ਹੈ ਜੀ?
ਦੇਖੋ ਜੀ, ਇਹ ਇੱਥੋਂ ਡਿਲੀਵਰੀ ਕਰਦੇ ਨੇ ਜਿਵੇਂ ਸਰਸਾ, ਕਾਲੇ ਵਾਲੀ ਤੇ ਹੋਰ ਹੋਰ ਸ਼ਹਿਰਾਂ ਵਿੱਚ, ਪਰ ਇਹਨਾਂ ਨੂੰ ਵੀ ਚੈਕਿੰਗ ਤੇ ਪ੍ਰਸ਼ਾਸਨ ਨੂੰ ਵੀ ਚੈੱਕ ਕਰਨਾ ਚਾਹੀਦਾ ਗਾ। ਸਮੇਂ ਸਿਰ ਇਹਨਾਂ ਤੇ ਰੇਡ ਵੱਜਣੀ ਚਾਹੀਦੀ ਆ, ਕਿਉਂਕਿ ਇਹ ਡਿਲੀਵਰੀ ਦੇ ਮੁੱਖ ਰੱਖ ਕੇ ਉਹਦੇ ਵਿੱਚ ਹੋਰ ਗਲਤ ਮਾਲ ਭਰ ਕੇ ਜਦੋਂ ਵਿਕ ਰਿਹਾ ਗਾ, ਇਹਦੇ ਵਿੱਚ ਕੁਝ ਵੀ ਹੋ ਸਕਦਾ। ਕੱਲ੍ਹ ਨੂੰ ਇਹਦੇ ਵਿੱਚ ਅਸਲਾ ਵੀ ਜਾ ਸਕਦਾ ਗਾ। ਤੁਸੀਂ ਇਹ ਦੇਖੋ ਵੀ ਇਹ ਸਾਰੀਆਂ ਚੀਜ਼ਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਸਮੇਂ-ਸਮੇਂ ਸਿਰ। ਇੱਥੇ ਜਿੰਨੇ ਵੀ ਸ਼ਹਿਰਾਂ 'ਚੋਂ ਡਿਲੀਵਰੀਆਂ ਹੁੰਦੀਆਂ ਨੇ, ਸਾਰੇ ਥਾਵਾਂ ਤੇ ਪੁਲਿਸ ਨੂੰ ਅਣ ਸਮੇਂ ਵਿੱਚ ਆ ਕੇ ਰੇਡ ਮਾਰਨੀ ਚਾਹੀਦੀ ਹੈ, ਤਾਂ ਕਿ ਦੇਖਿਆ ਚੈੱਕ ਕੀਤਾ ਜਾਵੇ, ਦੇਖਿਆ ਜਾਵੇ ਵੀ ਇੱਥੇ ਇਹਨਾਂ ਵਿੱਚ ਕੀ ਕੀ ਕੁਛ ਡਿਲੀਵਰ ਹੋ ਰਿਹਾ ਗਾ।
ਮੈਮ, ਹੁਣ ਡਿਲੀਵਰੀ ਬੁਆਏ ਤੋਂ ਜਿਹੜੀ ਪਕੜੀ ਗਈ ਹੈ ਚਾਈਨਾ ਡੋਰ, ਤੁਸੀਂ ਇੱਥੇ ਪਹੁੰਚੇ ਹੋ, ਆਪਾਂ ਨੂੰ ਕੀ ਪਤਾ ਲੱਗਿਆ ਜੀ ਕਿ ਇੱਥੇ ਜਿਹੜੀ ਚਾਈਨਾ ਡੋਰ ਡਿਲੀਵਰ ਹੋ ਰਹੀ ਹੈ?
ਹਾਂਜੀ, ਇਹ ਜਿਨ੍ਹਾਂ ਨੂੰ ਸੂਚਨਾ ਮਿਲੀ ਆ ਜੀ, ਉਹਨਾਂ ਨੇ ਖੁਦ ਨੂੰ ਦੇਖ ਕੇ ਮੌਕੇ ਤੇ ਲਿਆ ਕੇ ਫੜਾਈ ਆ ਤੇ ਕਾਫੀ ਮਾਤਰਾ ਦੇ ਵਿੱਚ ਚਾਈਨਾ ਡੋਰ ਨਿਕਲੀ ਆ। ਤੇ ਤੁਸੀਂ ਇਹ ਦੇਖੋ ਵੀ ਕਿੰਨੀਆਂ ਜਾਨਾਂ ਨੇ ਕੀਮਤੀ ਜਿਹੜੀਆਂ ਇਹ ਚਾਈਨਾ ਡੋਰ ਲੈ ਚੁੱਕੀ ਆ, ਤੇ ਪਰ ਵੇਚਣ ਵਾਲੇ ਫੇਰ ਵੀ ਇਸ ਚੀਜ਼ ਤੋਂ ਪਰਹੇਜ਼ ਨਹੀਂ ਕਰਦੇ ਆ।
ਮੈਮ, ਵੇਚਣ ਵਾਲੇ ਦੀ ਗੱਲ ਠੀਕ ਹੈ ਜੀ, ਲੇਕਿਨ ਹਰ ਵਾਰ ਬਸੰਤ ਦੇ ਟਾਈਮ ਤੇ ਪ੍ਰਸ਼ਾਸਨ ਵੱਲੋਂ ਵੀ ਬੜੀ ਸਖਤਾਈ ਕੀਤੀ ਜਾਂਦੀ ਹੈ, ਪਰ ਪੇਰੈਂਟਸ ਵੀ ਜਿਹੜੇ ਆਪਣੇ ਬੱਚਿਆਂ ਨੂੰ ਉਹਨਾਂ ਦੇ ਤੁਸੀਂ ਉਹ ਬਿਲਕੁਲ ਨਹੀਂ ਰੋਕਦੇ ਆਪਣੇ ਬੱਚਿਆਂ ਨੂੰ।
ਬੱਚਿਆਂ ਨੂੰ ਉਹੀ ਗੱਲ ਹੈ ਜੀ, ਜੇ ਮਤਲਬ ਕਿ ਕਾਨੂੰਨ ਹੀ ਇਦਾਂ ਦਾ ਬਣਾ ਦੇਣ ਵੀ ਜਿਹਦਾ ਬੱਚਾ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਫੜਿਆ ਗਿਆ ਜਾਂ ਚਾਈਨਾ ਡੋਰ ਮਿਲ ਗਈ, ਓਡੀ ਹੀ ਸਜ਼ਾ ਉਹਨਾਂ ਦੇ ਪੇਰੈਂਟਸ ਤੇ ਬੱਚੇ ਨੂੰ ਆ। ਉਹ ਵੀ ਉਹਨੇ ਹੀ ਸਜ਼ਾ ਦੇ ਅਧਿਕਾਰੀ ਨੇ ਜਿੰਨੇ ਵੇਚਣ ਵਾਲੇ ਨੇ।
ਮੈਮ, ਹੁਣ ਆਪਣੇ ਪੁਲਿਸ ਆ ਗਈ ਹੈ ਮੌਕੇ ਤੇ?
ਹਾਂਜੀ, ਪੁਲਿਸ ਆਈ ਹੈ ਜੀ, ਕਾਰਵਾਈ ਕਰ ਰਹੇ ਨੇ, ਦੇਖੋ ਅੱਗੇ ਕੀ ਕਰਦੇ ਨੇ, ਪਰ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਤੁਹਾਡੇ ਵੱਲੋਂ ਜਿਹੜੀ ਆ ਫੜੀ ਗਈ ਹੈ ਚਾਈਨਾ ਡੋਰ, ਤਾਂ ਕੀ ਮਾਮਲਾ, ਉਹ ਕਿੰਨੀ ਫੜੀ ਗਈ ਆ, ਕੀ ਕੁਛ ਉਸ ਦੇ ਵਿੱਚ ਕੀਤਾ ਹੈ?
ਅੱਜ ਸਾਡੇ ਪੀਸੀਆਰ ਦੇ ਮੁਲਾਜ਼ਮਾਂ ਨੇ ਬੜੀ ਮੁਸਤੈਦੀ ਦਿਖਾਉਂਦੇ ਹੋਏ ਤੇ ਇੱਕ ਟਾਟਾ ਬਲੇਰੋ ਪਿਕਅਪ ਫੜੀ ਹੈ, ਜਿਹਦੇ ਚੋਂ ਕਰੀਬ 64 ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਆ।
ਇਹ ਇੰਨੇ ਐਡਵਾਂਸ ਦੇ ਵਿੱਚ ਕਿਵੇਂ ਆਉਣੇ ਸ਼ੁਰੂ ਹੋ ਗਏ? ਕਿਉਂਕਿ ਜਿਹੜਾ ਫਰਵਰੀ ਮਹੀਨੇ ਚ ਹੁੰਦੀ ਹੈ ਜਾ ਕੇ।
ਦੇਖੋ, ਜਿਹੜੇ ਇਹ ਗਲਤ ਕੰਮ ਕਰਨ ਵਾਲੇ ਲੋਕ ਆ, ਉਹਨਾਂ ਨੂੰ ਵੀ ਪਤਾ ਹੈ ਵੀ ਬਸੰਤ ਦੇ ਨੇੜੇ ਜਾ ਕੇ ਸਖਤੀ ਹੋ ਜਾਂਦੀ ਹੈ। ਇਹ ਪਹਿਲਾਂ ਲੋਕ ਜਿਹੜੀ ਜਮਾਖੋਰੀ ਕਰ ਰਹੇ ਆ ਵੀ ਰੱਖ ਲਈ ਕਿ ਕਿਸੇ ਨੂੰ ਸ਼ੱਕ ਨਾ ਹੋਵੇ।
ਇਹਨਾਂ ਤੋਂ ਕੋਈ ਪਤਾ ਲੱਗਿਆ ਵੀ ਇਹ ਪਹਿਲਾਂ ਵੀ ਲੈ ਕੇ ਆ ਰਹੇ ਨੇ ਜਾਂ ਇਹਨਾਂ ਨੇ ਕਿਹਨੂੰ ਕਿਹਨੂੰ ਦਿੱਤੇ ਨੇ?
ਹਾਂਜੀ, ਇਹ ਮੁੱਢਲੀ ਪੁੱਛਗਿੱਛ ਜਾਰੀ ਹੈ। ਇੱਕ ਬੰਦਾ ਅਜੇ ਅਸੀਂ ਅਰੈਸਟ ਕੀਤਾ, ਇਹਦੇ ਚ FIR ਰੈਲੇਵੈਂਟ ਸੈਕਸ਼ਨਸ ਦਿੱਤੀ ਜਾ ਰਹੀ ਹੈ ਤੇ ਉਹਦੇ ਤੋਂ ਅੱਗੇ ਪੁੱਛਗਿੱਛ ਕਰਕੇ ਵੀ ਕਿੱਥੋਂ ਆਈ ਸੀ, ਕਿੱਥੇ ਅੱਗੇ ਜਾ ਰਹੀ ਸੀ, ਉਹ ਸਾਰਾ ਪਤਾ ਕੀਤਾ ਜਾਊਗਾ।
ਕਿੰਨੇ ਜਾਣੇ ਕਿੰਨੇ ਸੀਗੇ ਜੀ?
ਹਜੇ ਤੱਕ ਇੱਕ ਬੰਦਾ ਅਰੈਸਟ ਹੋਇਆ।
ਕੀ ਹੈ, ਪਰ ਮੌਕੇ ਤੋਂ ਭੱਜਿਆ ਕੋਈ?
ਹਾਂਜੀ। ਨਹੀਂ, ਕੋਈ ਨਹੀਂ ਅਜੇ ਪਕੜਿਆ।
ਜਿਸ ਤਰ੍ਹਾਂ ਗੱਲ ਕਰੀ ਜੀ, ਕੋਰੀਅਰ ਦੇ ਵਿੱਚ ਭੇਜ ਰਹੇ ਸੀਗੇ, ਲੱਗਦਾ ਨਹੀਂ ਕੋਰੀਅਰ ਦੇ ਸਰਵਿਸ ਦੀ ਵੀ ਚੈਕਿੰਗ ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਤੁਹਾਨੂੰ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਸੀਗਾ ਵੀ ਜੋ ਸਾਡੇ ਅਧਿਕਾਰ ਖੇਤਰ 'ਚ ਹੈਗਾ, ਲੋਕਾਂ ਦੀ ਪ੍ਰਾਈਵੇਸੀ ਨੂੰ ਮੁੱਖ ਰੱਖਦੇ ਹੋਏ ਜਿੰਨਾ ਅਸੀਂ ਕਰ ਸਕਦੇ ਹਾਂ ਓਨਾ ਕਰਾਂਗੇ ਤੇ ਕਰ ਰਹੇ ਹਾਂ।